ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਆਹ ਨਿੱਕੇ ਨਿੱਕੇ ਬੱਚਿਆਂ ਨਾਲ ਖੜ੍ਹੇ ਆ। ਇਹਦਾ ਕਾਰਨ ਇਹ ਆ ਕਿ ਆਪਣੇ ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਰੀਦਕੋਟ, ਤੇ ਇੱਥੇ ਜਿਹੜਾ ਦਸਤਾਰ ਮੁਕਾਬਲਾ ਹੋਣਾ ਵਾ 30 ਤਰੀਕ ਨੂੰ, ਤੇ ਉਹਦੇ ਰਿਲੇਟਡ ਜਿਹੜਾ ਹੁਣ ਨਾ ਆਪਣਾ ਦਸਤਾਰ ਜਿਹੜੇ ਕੈਂਪ ਲੱਗਣੇ ਆ 29 ਤਰੀਕ ਤੱਕ, ਤੇ ਜਿੰਨੇ ਵੀ ਬੱਚੇ ਇੱਥੇ ਵੱਧ ਤੋਂ ਵੱਧ ਪਹੁੰਚਣਗੇ ਤੇ ਉਹਨਾਂ ਵਾਸਤੇ ਅੱਜ ਜਿਹੜਾ ਮਤਲਬ ਕੈਂਪ ਸ਼ੁਰੂ ਕੀਤਾ ਗਿਆ ਵਾ। ਕਾਫੀ ਬੱਚੇ ਬਈ ਸਾਡੇ ਕੋਲੇ ਜਿਹੜੇ ਪਹੁੰਚ ਗਏ ਆ ਕੈਂਪ ਲਈ, ਤੇ ਬਾਕੀ ਜਿਹੜੇ ਵੀਰ ਨੇ ਕੈਂਪ ਲਵਾਉਣਾ ਵਾ, ਉਹ ਵੀਰ ਵੀ ਜਿਹੜੇ ਆਪਣੇ ਕੋਲੇ ਪਹੁੰਚ ਰਹੇ ਆ। ਇਹ ਹੈਗਾ ਮਿਸ਼ਰੀ ਵਾਲੇ ਦਾ ਗੁਰਦੁਆਰਾ ਸਾਹਿਬ, ਜ਼ਿਲ੍ਹਾ ਫਰੀਦਕੋਟ, ਤੇ ਇੱਥੇ ਹੀ ਜਿਹੜਾ ਸਾਰਾ ਪ੍ਰੋਗਰਾਮ ਆ। ਬਾਈ ਉਸਤਾਦ ਜੀ ਪਹੁੰਚ ਚੁੱਕੇ ਨੇ ਬਈ ਇਹਨਾਂ ਦੇ ਜਿਹੜੇ ਦਸਤਾਰ ਮੁਕਾਬਲੇ ਵਾਸਤੇ ਇਹਨਾਂ ਨੂੰ ਜਿਹੜੀ ਸਿਖਲਾਈ ਦੇਣੀ ਆ ਦਸਤਾਰ ਦੀ, ਹਨਾ।
ਠੀਕ ਹੈ, ਲੱਗ ਗਿਆ ਪਤਾ? ਸਾਰੀ ਦਸਤਾਰ ਨੂੰ ਚੱਕ ਕੇ ਆਪਾਂ ਪਿੱਛੇ ਆ ਜਾਣਾ।
ਥੋੜ੍ਹਾ ਘੇਰਾ ਖੁੱਲ੍ਹਾ ਕਰ ਲਓ, ਖੁੱਲ੍ਹਾ ਕਰ, ਸਾਰੇ ਹੁਣ ਦੇਖੋ, ਐਂ ਥੱਲੇ ਕਰੋ, ਐਂ ਹੋ ਜਾਓ।
ਦਸਤਾਰ ਨੂੰ ਆਪਾਂ ਖਿੱਚਣਾ ਪਹਿਲਾਂ ਚੰਗੀ ਤਰ੍ਹਾਂ, ਠੀਕ ਹੈ? ਹੁਣ ਆਹ ਦੇਖੋ ਸਿਉਣ, ਸਿਉਣ ਤੋਂ ਫੜਨਾ ਆਪਾਂ। ਉਸ ਤੋਂ ਬਾਅਦ ਸਿਉਣ ਆਪਾਂ ਸੱਜੇ ਪਾਸੇ ਆ, ਖੱਬੇ ਪਾਸੇ ਆ ਜੀ, ਸਿਉਣ ਤੋਂ ਫੜਨਾ ਹੈ। ਤਾਂ ਬਰਾਬਰ ਤੇ ਫੜ ਕੇ ਜੀ, ਲੜ ਛੱਡ ਕੇ ਆਪਾਂ ਬਰਾਬਰ ਤੇ ਫੜਨਾ। ਫਿਰ ਤੋਂ ਵਿਚਾਲਾ ਆਪਾਂ ਛੱਡ ਦਿੰਦੇ ਹਾਂ। ਲੱਗ ਗਿਆ ਪਤਾ ਤੁਹਾਨੂੰ? ਤੇ ਪੱਗ ਨੂੰ ਆਪਾਂ ਢਿੱਲੀ ਨਹੀਂ ਹੋਣ ਦੇਣਾ, ਐਵੇਂ ਨਾ ਹੋਵੇ। ਲੱਗ ਗਿਆ ਪਤਾ? ਉਸ ਤੋਂ ਬਾਅਦ ਆਪਾਂ ਇੱਥੋਂ ਦੇਖੋ, ਇੱਕ ਕਦਮ ਚੱਕ ਕੇ ਅੱਗੇ, ਉੱਪਰੋਂ ਲੜ ਚੱਕ ਲੈਣੇ ਦੋਨੇ। ਚੰਗੀ ਤਰ੍ਹਾਂ ਝਾੜ ਕੇ ਉੱਪਰ ਹੱਥ ਰੱਖ ਕੇ ਆਪਾਂ ਗੰਢ ਮਾਰ ਦੇਣੀ ਹੈ ਇਸ ਤਰ੍ਹਾਂ। ਲੱਗ ਗਿਆ ਪਤਾ? ਉਸ ਤੋਂ ਫਿਰ ਆਪਾਂ ਅੱਗੇ ਚੱਲਾਂਗੇ। ਚੰਗੀ ਤਰ੍ਹਾਂ ਝਾੜ ਕੇ ਜੀ। 1 ਮੀਟਰ ਦਾ ਪਟਕਾ ਥੱਲੇ ਲੱਗਣ ਵਾਸਤੇ ਬੇਸ, ਠੀਕ ਹੈ? ਇਸ ਤੋਂ ਬਾਅਦ ਤੁਸੀਂ ਇੱਥੇ ਪਹੁੰਚ ਜਾਣਾ ਸਾਰਿਆਂ ਨੇ। ਇਹ ਤੂੰ ਜਿਹੜਾ
ਲਓ ਬਈ, ਅੱਜ ਬੱਚਿਆਂ ਨੇ ਸਾਰਿਆਂ ਨੇ ਦਸਤਾਰਾਂ ਸਿੱਖੀਆਂ ਤੇ ਲੜਕੀਆਂ ਨੇ ਸਿੱਖਣੇ ਦਮਾਲੇ ਸਿੱਖੇ ਆ। ਤੇ ਹਜੇ ਅੱਧੇ ਬੰਨ੍ਹੀ ਜਾਂਦੇ ਤੇ ਸੀਸੇ ਅੱਧਿਆਂ ਕੋਲੇ ਹਜੇ ਜਿਹੜਾ ਪਹਿਲਾ ਦਿਨ ਕਰਕੇ ਥੋੜ੍ਹਾ ਜਿਹਾ ਟ੍ਰੇਨਿੰਗ 'ਚ ਹਜੇ ਕਸਰ ਰਹਿ ਗਈ ਆ। ਬਾਕੀ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਪੂਰੇ ਟ੍ਰੇਨਡ ਹੋ ਜਾਣਗੇ। ਤੇ ਕੈਂਪ ਇਹ ਨਿੱਤ ਲੱਗਾ ਕਰੂ ਤੇ ਜਿਹਨੇ ਹਿੱਸਾ ਲੈਣਾ ਤੇ ਮਿਸ਼ਰੀ ਵਾਲੇ ਗੁਰਦੁਆਰਾ ਸਾਹਿਬ, ਬੇਰ ਸਾਹਿਬ ਗੁਰਦੁਆਰਾ ਪਹੁੰਚ ਜਾਣ ਤੇ ਆਪਦਾ ਜਿਹੜਾ ਦਸਤਾਰ ਸਿੱਖ ਸਕਦੇ ਆ ਨਾ। ਸੋ ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਜ ਬੋਲਣਾ ਤੇ ਕੀ।
ਦਸਤਾਰ ਮੁਕਾਬਲੇ ਤੋਂ ਬਾਅਦ ਤੇ ਬੱਚਿਆਂ ਨੂੰ ਪਿਆਈ ਚਾਹ ਤੇ ਨਾਲੇ ਇਹਨਾਂ ਨੂੰ ਪਿਆਏ ਠੰਡੇ।
ਨਹੀਂ, 10 ਵਜੇ ਤੇਰੇ ਬਣਦੇ, ਤੇਰੇ ਕਿੰਨੇ ਆਉਂਦੇ, ਤੈਨੂੰ ਦੇਵਾਂਗੇ, 10।